ਮਦਨ ਰਗਨ ਜੇ ਲਾਂਟੇ ਕਰਕੇ ਨਾ ਬੰਦਾ ਮੁਕਰੀ ਜਾਂਦਾ ਹੂੰ ਮੈਂ ਤੈਨੂੰ ਇੱਥੇ ਪਰ ਆਂ ਕਰੀਏ 10 ਮੈਂ ਕੀ ਆਣੇ ਪੁੱਛਣਾ ਚਾਹੁੰਦੀ ਆ ਨਾ ਯਮੀ ਤੁਸੀਂ ਮੈਂ ਕਿਹੇ ਰਿਸ਼ਤੇ ਰੱਖਣਾ ਚਾਹੁੰਦੇ ਮੇਰੇ ਨਾਲ ਮੈਂ ਤਾਂ ਇਹ ਪੁੱਛ ਨਾ ਜਉਂਦੀ ਹੋਰ ਕੀਆ ਵੀ ਗੱਲ ਕਰਾ ਇਹਨੂੰ ਪਤਾ ਲੱਗ ਗਿਆ ਫਿਰ ਦੇਖੋ ਤੁਹਾਨੂੰ ਡੜੀ ਤੁਸੀਂ ਤਾਂ ਪਿੱਛੇ ਹੋ ਜਾਣਾ ਮੈਨੂੰ ਇਹਨੇ ਕਹਿਣਾ ਤੂੰ ਖਰਾਬ ਆ ਏਹੇ ਰਹਾ ਨਹੀਂ ਜਾਂਦਾ ਨਹੀਂ ਗੱਲ ਸੁਣ ਲੈ ਮੇਰੀ ਤੂੰ ਮੈਂ ਤੇਰੇ ਤੋਂ ਕਹਿ ਬਚ ਰ ਹਾਂ ਮੈਨੂੰ ਪਤਾ ਲੱਗਣੇ ਨਹੀਂ ਦਿੰਦੇ ਅਸੀਂ ਕਿ ਰੋਜ਼ ਕਰਨਾ ਇੱਥੇ ਧੰਨ ਕਿੰਨ ਪਤਾ ਕਿ ਕਰੇ 6 ਬਿੱਲੀ ਵੱਟ ਨੰਬਰ ਲੱਗਣਾ ਸੜਾ ਕਿਸੇ ਟਪਾ ਟਪ ਟਪਾ ਟਪ ਟਪ ਕਰਾ ਅਗੜੇ ਚ ਰੋਜ਼ ਬਿੱਲੀ ਹੁੰਦੀ ਨਾਲੇ ਹੁੰਕਰਾਂ ਕੋਈ ਨਾ ਕੋਈ ਹੁੰਦਾ ਹੀ ਹੈ ਹੂੰ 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 ਬਈ ਸਿੱਕੇ ਹੋਣਾ ਸੜਾ ਜੇ ਨੂੰ ਆਏ ਤੁਮੀ ਸਰਤਾ ਮਾਰਾ ਮੋਟਾ ਕੱਢੀ ਲੈਣਾ ਹੂੰ ਹੂੰ ਹਮਾ ਤੇਰੇ ਨਾਲ ਜਿਹੜੀ ਬਾਹ ਫੜ ਲਈ ਬਾਹ ਛੱਡਣ ਵਾਲੇ ਬੰਦੇ ਹਿੰਨੇ ਦੇ ਰ ਪਿਆਰੀ ਸਮਝ ਗਈ சோனே ஜெலிது மூட்டனும் மெச்சது மம்மி மம்மி தான் மம்மி ਨੂੰ ਬਦਲਾ ਕੇ ਫੇਰ ਮம்ਮੀ ਦੇ ਪੋਟੇਂਟ ਕਰ ਦੇਣਾ 6 ਮਹੀਨੇ